ਛੋਟੀ ਜਿਹੀ ਲੜਾਈ ਦੇ ਚਲਦੇ ਇੱਕ ਵਿਅਕਤੀ ਦੀ ਮੌਤ। ਆਪ ਜੀ ਨੂੰ ਦੱਸ ਦਈਏ ਕਿ ਪਠਾਨਕੋਟ ਦੇ ਈਸਾ ਨਗਰ ਵਿੱਚ ਰਹੇ ਰਹੇ ਦੀਪਕ ਕੁਮਾਰ, ਜੋ ਕਿ ਨਿੱਜੀ ਹਸਪਤਾਲ ਵਿੱਚ ਕੰਮ ਕਰਦਾ ਸੀ ਅਤੇ ਆਪਣੇ ਕੰਮ ਤੋਂ ਵਾਪਸ ਆ ਕੇ ਆਪਣੇ ਮੁਹੱਲੇ ਵਿੱਚ ਖੜਾ ਸੀ। ਦੋ ਯੁਵਕਾਂ ਦੀ ਆਪਸ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਅਤੇ ਬਹਿਸ ਦੇ ਚਲਦੇ ਨੌਜਵਾਨ ਵੱਲੋਂ ਦੀਪਕ ਨੂੰ ਧੱਕਾ ਦੇ ਦਿੱਤਾ ਜਾਂਦਾ ਹੈ, ਜਿਸ ਦੇ ਚਲਦੇ ਦੀਪਕ ਦਾ ਕਿਸੇ ਚੀਜ਼ ਨਾਲ ਜਾ ਟਕਰਾਇਆ ਅਤੇ ਉਹ ਘਾਇਲ ਹੋ ਗਿਆ। ਉਸ ਨੂੰ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਪਰੰਤੂ ਉੱਥੋਂ ਉਸ ਨੂੰ ਡਾਕਟਰਾਂ ਵੱਲੋਂ ਰੈਫਰ ਕਰ ਦਿੱਤਾ ਗਿਆ ਅਤੇ ਬਾਅਦ ਵਿੱਚ ਉਸ ਦੀ ਮੌਤ ਹੋ ਗਈ, ਜਿਸ ਦੇ ਚਲਦੇ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਵੱਲੋਂ ਦੋਸ਼ੀ ਅਰੁਣ ਕੁਮਾਰ ਨੂੰ ਦਫਾ 304 ਦੇ ਤਹਿਤ ਗ੍ਰਿਫਤਾਰ ਕਰਕੇ ਅਤੇ ਉਸ ਦਾ ਮੈਡੀਕਲ ਕਰਵਾ ਕੇ ਕੋਰਟ ਵਿੱਚ ਪੇਸ਼ ਕਰ ਦਿੱਤਾ ਗਿਆ ਹੈ। ਆਓ ਸੁਣਦੇ ਹਾਂ ਇਸ ਮੌਕੇ ਕੀ ਕਹਿਣਾ ਹੈ ਡੀਐਸਪੀ ਸੁਮੀਰ ਸਿੰਘ ਮਾਨ ਦਾ।
ਜੀ, ਇਸ ਤਰ੍ਹਾਂ ਇਹ ਜਿਹੜਾ ਝਗੜਾ ਹੋਇਆ ਸੀ ਈਸਾ ਨਗਰ ਤੇ, ਇਹ ਤਕਰੀਬਨ ਇੱਕ ਹਫ਼ਤੇ ਤੋਂ ਪਹਿਲੇ ਦੀ ਗੱਲ ਹੈ। ਉਹਦੇ ਬਾਅਦ ਇਹ ਜਿਹੜਾ ਇੰਡੀਵਿਜੂਅਲ ਹੈ, ਇਹਦੇ ਸਿਰ ਤੇ ਸੱਟ ਲੱਗ ਗਈ ਸੀ ਤੇ ਦੋ ਬੰਦਿਆਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਤੇ ਇੱਕ ਬੰਦੇ ਨੇ ਦੂਸਰੇ ਨੂੰ ਪੁਸ਼ ਕੀਤਾ ਸੀ, ਉਹਦਾ ਸਿਰ ਥੱਲੇ ਕਿਸੇ ਹਾਰਡ ਸਰਫੇਸ 'ਤੇ ਵੱਜ ਗਿਆ ਸੀ। ਉਹਦੇ ਬਾਅਦ ਉਹਦੀ ਇੰਟਰਨਲ ਬਲੀਡਿੰਗ ਵਗੈਰਾ ਸਟਾਰਟ ਹੋ ਗਈ ਸੀ ਤੇ ਉਹਨੂੰ ਤੁਰੰਤ ਹਸਪੀਟਲ ਐਡਮਿਟ ਕਰਵਾ ਕੇ ਉਹਦਾ ਇਲਾਜ ਸਟਾਰਟ ਕਰਵਾਤਾ ਸੀ ਫੈਮਿਲੀ ਨੇ, ਬਟ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਉਹਦੇ ਬਾਅਦ ਫਿਰ ਹੁਣ ਆਪਾਂ ਜਿਹੜਾ ਦੋਸ਼ੀ ਹੈ ਉਹਨੂੰ ਰਾਉਂਡ ਅਪ ਕਰਕੇ ਮੁਕੱਦਮਾ ਨੰਬਰ 31 ਅੰਡਰ ਸੈਕਸ਼ਨ 304 IPC division number 1 'ਚ ਦਰਜ ਕੀਤਾ ਹੈ ਤੇ ਦੋਸ਼ੀ ਜਿਹੜਾ ਅਰੁਣ ਉਰਫ ਕਲੇਸ਼ ਪੁੱਤਰ ਰਾਜਕੁਮਾਰ ਵਾਸੀ ਈਸਾ ਨਗਰ ਪਠਾਨਕੋਟ, ਉਹਨੂੰ ਆਪਾਂ ਅਰੈਸਟ ਕਰ ਲਿਆ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ। ਆਪਸ ਵਿੱਚ ਝਗੜਾ ਹੋਇਆ ਸੀ, ਉਹਦੇ ਬਾਅਦ ਸਿਰ ਦੀ ਸੱਟ ਕਾਰਨ ਇਹਦੀ ਡੈਥ ਹੋ ਗਈ ਹੈ। ਇਸ ਤਰ੍ਹਾਂ ਦੀ ਕੋਈ ਗੱਲ ਹਾਲੇ ਸਾਹਮਣੇ ਨਹੀਂ ਆਈ।